ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਣੇ ਫਾਰਮ ਤੇ ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਨੇ, ਜਿਹਦੇ ਵਿੱਚ ਦਸ ਤੋਂ ਪੰਦਰਾਂ ਨਗ ਤਾਜ਼ੇ ਸੂਏ ਹੋਏ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਸਤਾਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦਸਵਾਂ ਮਹੀਨਾ, ਸਤਾਈ ਤਰੀਕ ਦੋ ਹਜ਼ਾਰ ਤੇਈ, ਸ਼ਾਮ ਦਾ ਟਾਈਮ ਆ। ਵੀਡੀਓ ਬਣਾਉਣ ਦਾ ਸ਼ਾਮ ਦਾ ਟਾਈਮ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਤੁਹਾਨੂੰ ਐਰ ਸ਼ਹਿਰ ਐਚ ਐਫ ਟੌਪ ਦੇ ਨਗੀਨੇ, ਜਰਸੀ, ਸਾਰੇ ਨਗੀਨੇ ਦਿਖਾਵਾਂਗੇ। ਸੂਈਆਂ ਸਵਾਈਆਂ ਬਹਿੜਾਂ ਦਸ ਤੋਂ ਪੰਦਰਾਂ ਆਪਣੇ ਫਾਰਮ ਤੇ ਅਵੇਲੇਬਲ ਆ। ਆ ਜਿਹੜੀਆਂ ਬਹਿੜਾਂ ਤੁਸੀਂ ਸ਼ੈੱਡ 'ਚ ਦੇਖ ਰਹੇ ਹੋ, ਸਾਰੀਆਂ ਸੂਈਆਂ ਹੋਈਆਂ ਨੇ, ਤੇ ਦੂਸਰੀ ਸਾਈਡ ਆ ਜਰਸੀ ਬਹਿੜਾਂ ਸੂਈਆਂ ਹੋਈਆਂ ਨੇ, ਇਹਨਾਂ ਦੀ ਡਿਟੇਲ ਦੇਵਾਂਗੇ। ਇੱਕ ਗੱਲ ਖਾਸ ਰਹੂਗੀ ਅੱਜ ਦੀ ਵੀਡੀਓ 'ਚ, ਸਾਰੀ ਵੀਡੀਓ ਤੁਸੀਂ ਕਿਸਾਨ ਵੀਰੋ ਦੇਖਿਓ, ਕਿਉਂਕਿ ਜਿੰਨੇ ਵੀ ਨਗ ਆਪਣੇ ਕੋਲ ਸੂਏ ਹੋਏ ਨੇ, ਸਾਰੀਆਂ ਦੇ ਮਗਰ ਬੱਚੀਆਂ ਨੇ। ਆ ਤਿੰਨੇ ਜਰਸੀ ਵਹਿੜਾਂ ਸੂਈਆਂ ਹੋਈਆਂ ਨੇ, ਤਿੰਨਾਂ ਦੀ ਮਗਰ ਬੱਚੀਆਂ ਨੇ। ਦੇਖ ਸਕਦੇ ਹੋ ਤੁਸੀਂ, ਇਕੱਲੀ ਇਕੱਲੀ ਦੀ ਡਿਟੇਲ ਵੀ ਦਵਾਂਗੇ ਆਪਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖ ਸਕਦੇ ਹੋ ਤੁਸੀਂ, ਤਿੰਨੇ ਵਹਿੜਾਂ ਜਰਸੀ ਸੂਈਆਂ ਹੋਈਆਂ ਨੇ ਤੇ ਤਿੰਨਾਂ ਦੇ ਮਗਰ ਹੀ ਬੱਚੀਆਂ ਨੇ। ਅਸੀਂ ਦੇਖ ਰਹੇ ਹੋ ਬੱਚੇ ਇੱਧਰ ਬੱਝੇ ਹੋਏ ਆ, ਸਾਰੀਆਂ ਜਿਹੜੀਆਂ ਇਹ ਬੱਚੀਆਂ ਹੀ ਨੇ। ਦਸ ਬਾਰਾਂ ਬੱਚੀਆਂ ਆਪਣੇ ਫਾਰਮ ਤੇ ਅਵੇਲੇਬਲ ਨੇ ਸੂਈਆਂ ਹੋਈਆਂ, ਜਿਨ੍ਹਾਂ ਦੇ ਮਗਰ ਸਾਰੀਆਂ ਦੇ ਮਗਰ ਹੀ ਬੱਚੀਆਂ ਨੇ। ਤੁਸੀਂ ਦੇਖ ਸਕਦੇ ਹੋ ਜਰਸੀ ਵਹਿੜਾਂ ਦੇ ਮਗਰ ਜਰਸੀ ਬੱਚੀਆਂ ਨੇ ਤੇ ਐਚ ਐਫ ਵਹਿੜਾਂ ਦੇ ਮਗਰ ਐਚ ਐਫ ਬੱਚੀਆਂ ਨੇ। ਇਹ ਸਾਰੇ ਬੱਚੇ ਬੱਚੀਆਂ ਨੇ, ਕਿਉਂਕਿ ਬਹੁਤ ਮੇਨ ਗੱਲ ਹੁੰਦੀ ਹੈ, ਕਿਉਂਕਿ ਅੱਗੇ ਬੱਚਾ ਪਾਲਣਾਗਾ ਤਾਂ ਦੁੱਧ ਪਿਆਇਆ ਰਾਸ ਆ ਜਾਂਦਾਗਾ। ਸਾਰਿਆਂ ਦੇ ਮਗਰ ਬੱਚੀਆਂ ਨੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੱਲੀ ਕੱਲੀ ਦੀ ਡਿਟੇਲ ਆਪਾਂ ਦੇਵਾਂਗੇ। ਦਸ ਬਾਰਾਂ ਪਸ਼ੂ ਆਪਣੇ ਕੋਲ ਸੂਏ ਹੋਏ ਆ, ਦੇਖ ਸਕਦੇ ਹੋ ਬੱਚੇ। ਤੇ ਉਸ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਆ ਵਹਿੜਾਂ ਜਿਹੜੀਆਂ, ਇਹਨਾਂ ਦੀ ਡਿਟੇਲ ਬਾਅਦ ਚ ਦੇਵਾਂਗੇ। ਜਰਸੀ ਵਹਿੜਾਂ ਨੇ, ਕੁਛ ਐਚ ਐਫ ਵਹਿੜਾਂ ਨੇ, ਪਹਿਲਾ ਦੂਜਾ ਸੂਆ, ਇਹਨਾਂ ਦੀ ਡਿਟੇਲ ਦਿੰਦੇ ਆ ਬਾਅਦ ਚ। ਸੂਣ ਵਾਲੀਆਂ ਨੇ ਹਜੇ ਦਸ ਬਾਰਾਂ ਵਹਿੜਾਂ ਇਹ ਨੇ ਸੂਣ ਵਾਲੀਆਂ। ਅੱਗੇ ਆਪਾਂ ਗੱਲ ਕਰਦੇ ਹਾਂ ਸੂਈਆਂ ਹੋਈਆਂ ਵਹਿੜਾਂ ਦੀ। ਆਹ ਜੋੜਾ ਤੋਰ ਦੋ ਪੁੱਤ। ਪਹਿਲਾਂ ਤੁਹਾਨੂੰ ਇੱਕ ਨੰਬਰ ਤੇ ਡਿਟੇਲ ਦੇ ਦਈਏ ਆਪਾਂ। ਪਹਿਲੇ ਨੰਬਰ ਤੇ ਚਿੱਟੀ ਬੱਸੀ ਸੂਈ ਆ, ਇਹ ਇਹ ਪਰਸੋਂ ਸੂਈ ਆ। ਦੇਖ ਸਕਦੇ ਫੇਸ ਕੁਆਲਿਟੀ ਫੁੱਲ ਬਰੀਡ ਦੇ ਵਿੱਚ ਆ, ਕੱਲਾ ਕੱਲਾ ਨਿਖੜਵਾ ਸੋਹਣਾ ਥਣ ਲੱਗਿਆ। ਤੁਸੀਂ ਨੇੜ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣ ਲੱਗਿਆ ਹੋਇਆ, ਮਿਲਕ ਮੇਨ ਸਟਰੋਂਗ ਹੁੰਦੀ ਆ। ਇਹ ਦੂਜਾ ਸੂਆ ਬੱਸੀ ਸੂਈ ਆ, ਇੱਕ ਨੰਬਰ ਤੇ ਆ ਗਈ, ਮਗਰ ਇਹਦੇ ਬੱਚੀ ਆ, ਤੁਹਾਨੂੰ ਬੱਸੀ ਵੀ ਦਿਖਾਵਾਂਗੇ। ਮਗਰ ਬੱਸੀ ਆ, ਹੁਣ ਸੋਲਾਂ ਸਤਾਰਾਂ ਕਿਲੋ ਬੋਲਾ ਹੈਗਾ, ਪਰਸੋਂ ਸੂਈ ਆ ਇਹ, ਸੋਲਾਂ ਸਤਾਰਾਂ ਕਿਲੋ ਬੋਲਾ ਆ। ਬੱਚੀ ਇਹਦੀ ਇੱਕ ਨੰਬਰ ਵਾਲੀ ਚਿੱਟੀ ਬੱਸੀ ਦੀ ਆ ਬੱਚੀ ਆ, ਨਾੜੂਆ ਤੁਸੀਂ ਦੇਖ ਸਕਦੇ ਹੋ ਨਾਲ ਆ, ਪਰਸੋਂ ਸੂਈ ਆ, ਮਗਰ ਬੱਚੀ ਆ। ਆ ਬੱਚੀ ਬਹੁਤ ਬਰੀਡ ਚ ਆ, ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੋ ਬੱਸੀ ਤੋੜ ਕੇ ਦਿਖਾਉਣੇ ਆ, ਇੱਕ ਨੰਬਰ ਵਾਲੀ ਚਿੱਟੀ ਬੱਸੀ, ਮਗਰ ਬੱਚੀ ਆ। ਤੁਹਾਨੂੰ ਦਿਖਾ, ਬੱਸੀ ਕੋਲੇ ਲੈ ਚੱਲ, ਹੌਲੀ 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 ਪੁੱਤ, ਬੱਚੀ ਕੋਲੇ ਲੈ ਚੱਲ।
ਦੇਖ ਸਕਦੇ ਹੋ ਤੁਸੀਂ, ਕਬੂਤਰ ਵਰਗੀ ਚਿੱਟੀ ਚਿੱਟੀ ਪਈ ਆ, ਫੁੱਲ ਬਰੀਡ 'ਚ ਪੈਂਦੀ ਆ, ਮਗਰ ਵੱਛੀ ਆ, ਸੋਲਾਂ ਸਤਾਰਾਂ ਕਿਲੋ ਬੌਲਾ, ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ ਹੈਗਾ। ਲੈ ਚੱਲ ਪੁੱਤ ਅੰਦਰ ਲੈ ਚੱਲ। ਆਹ ਵੱਛੀ ਇਹਦੀ ਦੇਖ ਸਕਦੇ ਹੋ, ਲੈ ਚੱਲ ਅੰਦਰ ਲੈ ਚੱਲ। ਵੱਛੀ ਵੀ ਮਾਂ ਵਾਂਗੂ ਵੱਡੀ ਹੋ ਕੇ ਵਧੀਆ ਵੱਛੀ ਬਣਨੀ ਆ, ਚੰਗੀ ਸਾਂਭ ਹੋ ਗਈ ਤਾਂ ਬਰੀਡ 'ਚ ਪੈਂਦੀ ਆ, ਪੂਰੀ ਫੁੱਲ ਬਰੀਡ 'ਚ। ਸੋ ਅੱਗੇ ਆਪਾਂ ਬੈੜ ਤੁਸੀਂ ਤੁਰਦੀ ਦੇਖ ਸਕਦੇ ਹੋ। ਲੈ ਚੱਲ ਪੁੱਤ ਅੰਦਰ। ਇਹ ਰਿਕਾਰਡ ਵੱਛੀ ਦਾ ਦੇ ਦਾਂਗੇ, ਕਿਹੜੇ ਸੀਮਨ ਦੀ ਆ ਤੇ ਕਿਹੜੇ ਸੀਮਨ ਦੀ ਮਗਰ ਵੱਛੀ ਹੈ ਇਹਦੇ, ਉਹ ਰਿਕਾਰਡ ਆਪਾਂ ਦੇ ਦਾਂਗੇ। ਅੱਗੇ ਦੋ ਤੇ ਤਿੰਨ ਨੰਬਰ ਇਕੱਠੀਆਂ ਤੋਰ ਦੋ। ਸੋ ਅੱਗੇ ਦੋ ਨੰਬਰ ਤੇ ਐਰ ਸ਼ਹਿਰ ਦੀ ਵੱਛੀ ਆ ਗਈ। ਤੁਸੀਂ ਫੇਸ ਕੁਆਲਿਟੀ ਚੈੱਕ ਕਰੋ, ਫੁੱਲ ਬਰੀਡ ਦੇ ਵਿੱਚ ਪੈਂਦੀ ਆ, ਬਹੁਤ ਘੱਟ ਬਰੀਡ ਮਿਲਦੀ ਆ ਇਹ ਐਰ ਸ਼ਹਿਰ। ਤੁਹਾਨੂੰ ਆਪ ਪਤਾ, ਆਪਣੇ ਫਾਰਮ ਤੇ ਆਪਾਂ ਬਹੁਤ ਘੱਟ ਵੀਡੀਓ ਪਾਉਣੇ ਆ, ਐਚ ਐਫ ਤੇ ਜਰਸੀ ਦੀ ਤਾਂ ਪਾਉਂਦੇ ਰਹਿੰਦੇ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾ, ਪੂਰੀ ਬੰਦ ਲੇਵੇ ਦੀ ਆ। ਤੋਰ ਕੇ ਦਿਖਾਵਾਂਗੇ। ਮਗਰ ਇਹਦੇ ਵੱਛੀ ਆ। ਹੁਣ ਇਹਦੇ ਥੱਲੇ ਬਾਈ ਤੇਈ ਕਿਲੋ ਬੋਲਾ, ਵੀਹ ਤੋਂ ਬਾਹਰ ਬਾਹਰ ਬੋਲਾ ਹਾਜ਼ਰ ਆ। ਪਰਸੋਂ ਸੂਈ ਆ ਇਹ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਦੋ ਨੰਬਰ ਤੇ ਆ ਗਈ ਐਰ ਸ਼ਹਿਰ ਦੀ ਵੱਛੀ, ਫੁੱਲ ਬਰੀਡ ਦੇ ਵਿੱਚ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਕਰੈਕਟਰ ਇਹਦੇ, ਫੇਸ ਕੁਆਲਿਟੀ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਪੱਚੀ ਛੱਬੀ ਕਿਲੋ ਦੁੱਧ ਇਹਨੇ ਪਹਿਲਾਂ ਦਿੱਤਾ ਹੋਇਆਗਾ। ਸੋ ਚੌਥੇ ਨੰਬਰ ਤੇ ਵੱਛੀ ਆ ਗਈ, ਇਹਦੇ ਥੱਲੇ ਪੱਚੀ ਕਿਲੋ ਬੋਲੀ ਹੁਣ ਰੈਡੀ ਆ। ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ, ਪੱਚੀ ਕਿਲੋ ਬੋਲੀ ਰੈਡੀ ਆ। ਇਹ ਦੋਨੇ ਵਹਿੜਾਂ ਇਕੱਠੀਆਂ ਤੋਰ ਕੇ ਦਿਖਾਵਾਂਗੇ। ਤੁਸੀਂ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਤੀਹ ਤੀਹ ਕਿਲੋ ਵਾਲੀਆਂ ਵਹਿੜਾਂ ਨੇ ਇਹ, ਜੋੜਾ ਆਪਾਂ ਦੇ ਦਾਂਗੇ। ਇਹਨਾਂ ਦੀ ਹਾਈਟ ਚੈੱਕ ਕਰਿਓ ਤੇ ਹਵਾਨੇ ਦੀ ਕੁਆਲਿਟੀ ਚੈੱਕ ਕਰਿਓ। ਫੁੱਲ ਬਰੀਡ ਦੇ ਵਿੱਚ ਵੱਛੀਆਂ ਨੇ, ਇਕੱਠੀਆਂ ਤੋਰ ਕੇ ਦਿਖਾਵਾਂਗੇ। ਤਿੰਨ ਤੇ ਚਾਰ ਨੰਬਰ ਦੇਖ ਸਕਦੇ ਹੋ ਤੁਸੀਂ, ਹੌਲੀ ਤੋਰੇ ਹੌਲੀ ਅਸੀਂ ਦੇਖ ਸਕਦੇ ਹੋ। ਫਾਰਮ ਦੀਆਂ ਵੱਛੀਆਂ ਨੇ ਦੋਵੇਂ। ਹਵਾਨੇ ਚੈੱਕ ਕਰਿਓ, ਕੰਪੈਕਟ ਅਡਰ ਨੇ ਪੂਰੇ। ਘੁਮਾ ਲਓ ਇੱਕ ਵਾਰੀ, ਗੇੜਾ ਦਵਾ ਦਿਓ, ਐਂ ਗੋਲ ਘੁਮਾ ਲਓ ਉਧਰ ਨੂੰ। ਹਜੇ ਰੋਕ ਲਾ ਤੂੰ ਨਿੱਕੂ, ਰੋਕ ਲਾ, ਚੱਲ ਘੁਮਾ ਵੱਛੀ ਉਧਰ ਨੂੰ ਤੋਰ ਦਿਓ ਲੰਮੀਆਂ, ਫੇਰ ਮੋੜ ਲਿਓ ਇੱਕ ਵਾਰੀ। ਮਗਰ ਦੋਨਾਂ ਦੇ ਵੱਛੀਆਂ ਨੇ। ਘੁਮਾ ਲਾ, ਲੈ ਚੱਲ ਪੁੱਤ ਲੈ ਚੱਲ। ਆ ਤੁਸੀਂ ਤੋਰਾ ਵਗੈਰਾ ਵਹਿੜਾਂ ਦੇਖ ਸਕਦੇ ਹੋ, ਸੋਹਣੇ ਠੋਸ ਤੇ ਨਿੱਗਰ ਹਵਾਨੇ ਨੇ। ਇੱਕ ਵਾਰੀ ਫੇਸ ਕੁਆਲਿਟੀ ਦੇਖ ਲਓ, ਲੰਬੀਆਂ ਇੱਧਰ ਨੂੰ ਤੋਰ ਦਿਓ, ਤੋਰ ਦੋ ਤੋਰ ਦੋ ਤੋਰ। ਜਿਹੜੇ ਮੇਰੇ ਵੀਰਾਂ ਦੇ ਵਹਿੜਾਂ ਪਸੰਦ ਹੋਈਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਲੈ ਚਲੋ ਅੰਦਰ। ਆਹ ਬੱਚੇ ਨੇ ਇਹਨਾਂ ਦੇ, ਆਹ ਬੱਚੇ ਨੇ ਇਹਨਾਂ ਦੇ, ਵੱਛੀਆਂ ਨੇ। ਲੈ ਚਲੋ ਪੁੱਤ। ਆ ਤੁਸੀਂ ਦੇਖ ਲਓ ਇੱਕ ਵਾਰ ਫੇਰ ਹਵਾਨਾ ਦੇ ਸਕਦੇ ਹੋ ਤੁਰਦੀਆਂ ਦੇ। ਉੱਚੇ ਲੰਮੇ ਵੱਡੇ ਕੱਦ ਕਾਠ ਨੇ ਤੇ ਚੰਗੇ ਦੁੱਧ ਵਾਲੀਆਂ ਮਸ਼ੀਨਾਂ ਨੇ ਦੋਵੇਂ ਇਹ, ਦੇਖ ਸਕਦੇ ਹੋ ਤੁਸੀਂ। ਇਹਦੇ ਥੱਲੇ ਪੱਚੀ ਕਿਲੋ ਬੋਲਾ ਰੈਡੀ ਆ, ਇਹਦੇ ਥੱਲੇ ਬਾਈ ਤੇਈ ਕਿਲੋ ਬੋਲਾ ਰੈਡੀ ਆ। ਤੀਹ ਤੀਹ ਕਿਲੋ ਵਾਲੀਆਂ ਵੱਛੀਆਂ ਨੇ ਇਹ, ਚੰਗੇ ਹਵਾਨੇ ਵਾਲੀਆਂ, ਚੰਗੇ ਬੋਡੀ weight ਨੇ ਇਹਨਾਂ ਦੇ, ਚੰਗੇ ਕੱਦ ਕਾਠ ਨੇ। ਇਸ ਤੋਂ ਬਿਨਾਂ ਆਪਣੇ ਕੋਲੇ ਅੱਗੇ ਆ ਗਈ ਇਹ ਚਾਰ ਨੰਬਰ ਤੇ ਵੱਛੀ। ਇਹਦੇ ਥੱਲੇ ਅਠਾਰਾਂ ਕਿਲੋ ਬੋਲੀ ਤਿਆਰ ਆ, ਅਠਾਰਾਂ ਕਿਲੋ ਬੋਲੀ ਤਿਆਰ ਆ। ਮਗਰ ਇਹਦੇ ਵੱਛੀ ਆ, ਆ ਵੱਛੀ ਆ ਤੁਸੀਂ ਦੇਖ ਸਕਦੇ ਹੋ, ਜਾਂ ਮਗਰ ਇਹਦੇ ਬੱਚਾ ਆਗਾ, ਵੱਛੀ ਆ, ਦੇਖ ਸਕਦੇ ਹੋ। ਚਾਰ ਨੰਬਰ ਤੇ ਆ ਗਈ ਇਹ। ਇੱਕ ਨੰਬਰ ਤੇ ਚਿੱਟੀ ਵੱਛੀ, ਦੋ ਨੰਬਰ ਤੇ ਐਰ ਸ਼ਹਿਰ ਤੇ ਤਿੰਨ ਨੰਬਰ ਤੇ ਐਚ ਐਫ ਆ ਗਈ। ਵੱਡੀਆਂ ਵੱਛੀਆਂ ਆ ਗਈਆਂ। ਅੱਗੇ ਚਾਰ ਨੰਬਰ ਤੇ ਵੱਛੀ ਆ ਗਈ, ਮਗਰ ਵੱਛੀ। ਥਣ ਹਵਾਨਾ ਨੇੜੇ ਤੋਂ ਚੈੱਕ ਕਰਾਣਾ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ।
ਆ ਬੈਕ ਤੋਂ ਹਵਾਨਾ ਦੇਖ ਸਕਦੇ ਹੋ ਤੁਸੀਂ। ਅਠਾਰਾਂ ਕਿਲੋ ਬੋਲੀ ਰੈਡੀ ਇਹਦੇ ਥੱਲੇ ਇਸ ਟਾਈਮ ਅਠਾਰਾਂ ਕਿਲੋ ਬੋਲੀ ਹੈਗੀ ਆ, ਮਗਰ ਵੱਛੀ ਆ। ਅੱਗੇ ਇਹ ਐਰ ਸ਼ਹਿਰ ਵੱਛੀ ਗੱਭਣ ਆ, ਇਹ ਹਫਤੇ ਦੀ ਹਜੇ ਕੱਚੀ ਆ, ਸੂਣ ਵਾਲੀ ਆ। ਥਣ ਲੇਵਾ ਸੋਹਣਾ, ਐਰ ਸ਼ਹਿਰ ਵੱਛੀ ਗੱਭਣ ਆ। ਅੱਗੇ ਤੁਸੀਂ ਜਰਸੀ ਵਾਲੇ ਸ਼ੈੱਡ 'ਚ ਆ ਗਏ ਆਪਾਂ। ਇਧਰੋਂ ਇੱਕ ਨੰਬਰ ਤੋਂ ਜਰਸੀ ਪਹਿਲਾ ਸੂਆ ਜਿਹੜੀ ਪਹਿਲੇ ਨੰਬਰ ਤੇ ਦੂਜਾ ਸੂਆ ਸੂਈ ਆ, ਮਗਰ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਪਰਸੋਂ ਡਿਲੀਵਰੀ ਹੋਈ ਹੈ ਇਹਦੀ। ਥਣ ਬਹੁਤ ਸੋਹਣਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾ। ਇਹ ਇੱਕ ਨੰਬਰ ਤੇ ਆ ਗਈ ਜਰਸੀ, ਮਗਰ ਵੱਛੀ ਆ। ਹੁਣ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਹਾਜ਼ਰ ਆ, ਬਾਰਾਂ ਤੇਰਾਂ ਕਿਲੋ ਬੋਲਾ ਹਾਜ਼ਰ ਆ। ਫੁੱਲ ਬਰੀਡ 'ਚ ਵੱਛੀ ਆ, ਜਰਸੀ ਦੇ ਵਿੱਚ ਆ ਗਈ, ਪਿਓਰ ਪੰਜਾਬ ਵਾਲੀ ਜਰਸੀ, ਮਗਰ ਵੱਛੀ ਆ, ਇੱਕ ਨੰਬਰ ਤੇ ਆ ਗਈ। ਅੱਗੇ ਦੋ ਨੰਬਰ ਵਾਲੀ ਵੱਛੀ ਦੇ ਮਗਰ ਵੀ ਵੱਛੀ ਆ। ਇਹ ਤੋਰ ਕੇ ਦਿਖਾ ਦੇ ਪੁੱਤ, ਦੋ ਨੰਬਰ ਵਾਲੀ, ਦੋ ਨੰਬਰ ਵਾਲੀ ਵੱਛੀ ਤੋਰ ਦੇ। ਦੋ ਨੰਬਰ ਵਾਲੀ ਵੱਛੀ ਦੇ ਇਹਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਬੋਲਾ ਹੈਗਾ, ਮਗਰ ਵੱਛੀ ਆ, ਵੀ ਪੰਜਾਬ ਵਾਲੀ ਜਰਸੀ ਆ, ਸੋਹਣੇ ਕੱਦ ਕਾਠ ਵਾਲੀ ਆ, ਬਰੀਡ ਦੇ ਵਿੱਚ ਪੈਂਦੀ ਆ। ਤੁਹਾਨੂੰ ਤੋਰ ਕੇ ਦਿਖਾਵਾਂ, ਜ਼ਿਆਦੇ ਨਾ ਤੋਰ ਕੇ ਤਾਂ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਲੰਬੀ ਹੋ ਜੂ ਥੋੜ੍ਹੀ ਜੀ। ਇਹ ਵੱਛੀ ਇੱਕ ਨੰਬਰ ਵਾਲੀ ਆ, ਆਪਾਂ ਤੁਹਾਨੂੰ WhatsApp ਤੇ ਵੀਡੀਓ ਮੰਗਾ ਸਕਦੇ ਹਾਂ ਤੋਰ ਕੇ। ਵੱਛੀਆਂ ਸਾਰੀਆਂ ਕੱਦ ਕਾਠ ਵਾਲੀਆਂ ਨੇ, ਜਰਸੀ ਵੀ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲੈ ਚਲੋ, ਮਗਰ ਇਹਦੇ ਵੱਛੀ ਆ, ਵੱਛੀ ਬਹੁਤ ਟੌਪ ਦੀ ਆ, ਬਹੁਤ ਚੰਗੇ ਸੀਮਨ ਦੀ ਵੱਛੀ ਆ, ਆਪਾਂ ਰਿਕਾਰਡ ਦੇ ਦਾਂਗੇ ਇਹਦਾ। ਮਗਰ ਵੱਛੀ ਆ, ਦੋ ਨੰਬਰ ਵਾਲੀ ਵੱਛੀ ਤੋਰ ਕੇ ਦਿਖਾਉਣੇ ਆ, ਤੁਸੀਂ ਦੇਖ ਸਕਦੇ ਹੋ। ਸੋਹਣਾ ਹਵਾਨਾ ਗਾ। ਘੁਮਾ ਲਓ, ਘੁਮਾ ਲਓ, ਘੁਮਾ। ਤੇਰਾਂ ਚੌਦਾਂ ਕਿਲੋ ਬੋਲਾ ਇਹਦੇ ਥੱਲੇ ਇਸ ਟਾਈਮ ਹੈਗਾ ਹਾਜ਼ਰ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ ਥਣ ਲੱਗਾ। ਨੇੜ ਤੋਂ ਥਣ ਚੈੱਕ ਕਰਾਉਂਦੇ ਆ, ਦੇਖ ਸਕਦੇ ਹੋ ਤੁਸੀਂ, ਹੱਥਾਂ 'ਚ ਚੁਆਈ ਜਿਹੜਾ ਸੋਹਣਾ ਥਣ ਆ। ਵੱਛੀ ਬਹੁਤ ਚੰਗੀ ਹੈ, ਇਹਦੇ ਮਗਰ ਵੀ ਵੱਛੀ ਆ। ਅੱਗੇ ਤਿੰਨ ਨੰਬਰ ਵਾਲੀ ਜਰਸੀ ਆ, ਇਹਦੇ ਮਗਰ ਵੀ ਵੱਛੀ ਆ। ਇਹ ਬਲੈਕ ਕਲਰ 'ਚ ਵੱਛੀ ਆ ਗਈ। ਇਹ ਤਿੰਨ ਨੰਬਰ ਤੇ ਜਰਸੀ ਸੂਈ ਸਵਾਈ, ਇਹ ਕੱਲ੍ਹ ਸੂਈ ਆ, ਇਹਦੇ ਥੱਲੇ ਦਸ ਗਿਆਰਾਂ ਕਿਲੋ ਬੋਲਾ ਹੈਗਾ। ਸੋ ਅੱਗੇ ਆ ਬਾਹਰ ਖੁਰਲੀ ਤੇ ਵਹਿੜਾਂ ਬੰਨੀਆਂ ਹੋਈਆਂ ਨੇ, ਪੰਜ ਸੱਤ ਵਹਿੜਾਂ ਹਜੇ ਗੱਭਣਾਂ ਨੇ, ਸੂਣ ਨੂੰ ਪੰਜ ਚਾਰ ਚਾਰ ਦਿਨ ਲੈਂਦੀਆਂ। ਇਕੱਲੇ ਇਕੱਲੇ ਦੀ ਮੋਟੀ ਮੋਟੀ ਡਿਟੇਲ ਦੇ ਦਿੰਦੇ ਆ। ਇੱਕ ਵਹਿੜ ਹੋਰ ਆਪਣੇ ਕੋਲੇ ਐਚ ਐਫ ਵੱਛੀ ਸੂਈ ਹੋਈ ਆ, ਉਹ ਤੋਰ ਕੇ ਦਿਖਾਉਣੇ ਆ, ਮਗਰ ਵੱਛੀ ਆ ਉਹਦੇ। ਆ ਵਹਿੜਾਂ ਸੂਣ ਵਾਲਾ ਗੱਭਣਾਂ ਨੇ ਹਜੇ, ਪੰਜ ਪੰਜ ਚਾਰ ਚਾਰ ਦਿਨ ਦਿਨ ਲੈਂਦੀਆਂ, ਬਾਹਰਲੀ ਖੁਰਲੀ ਤੇ ਆ ਗਈਆਂ। ਆਹ ਫਾਰਮ ਵਾਲੀ ਵੱਛੀ ਹੈ, ਇਹ ਵੀ ਗੱਭਣਾ ਹਜੇ ਪੰਜ ਚਾਰ ਦਿਨ ਲੈਂਦੀ ਆ ਸੂਣ ਨੂੰ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਆ ਵੀ ਵੱਛੀ ਪਹਿਲਣਾ ਵੱਛੀਆਂ ਨੇ, ਇਹ ਇਹ ਜੋੜਾ ਪਹਿਲਣਾ ਦਾ ਗਾ, ਇਹ ਬਾਹਰ ਖੜੀਆਂ ਜੋੜਾ ਪਹਿਲਣਾ ਦਾ ਗਾ। ਐਚ ਐਫ ਵੱਛੀਆਂ ਨੇ, ਇਹ ਪੰਜ ਪੰਜ ਚਾਰ ਚਾਰ ਦਿਨ ਸੂਣ ਨੂੰ ਲੈਂਦੀਆਂ ਨੇ ਵੱਛੀਆਂ ਸਾਰੀਆਂ। ਇਸ ਤੋਂ ਬਿਨਾਂ ਤੁਹਾਨੂੰ ਇੱਕ ਵੱਛੀ ਤੋਰ ਕੇ ਤੋਰ ਦੇ ਪੁੱਤ, ਆ ਵੱਛੀ ਤੋਰ ਕੇ ਦਿਖਾਉਣਿਆਂ ਤੇ ਥਣ ਹਵਾਨਾ ਬਹੁਤ ਚੰਗਾ, ਮਗਰ ਆ ਵੱਛੀ ਇਹਦੇ ਪਿਓਰ ਐਚ ਵੱਛੀ ਆ, ਦੂਜਾ ਸੂਆ ਸੂਈ ਆ, ਅੱਜ ਹੀ ਸੂਈ ਆ, ਇਹ ਤਾਜ਼ੀ ਸੂਈ ਹੋਈ ਆ। ਜੇਰ ਜੱਪਾ ਡਾਣਾ ਇਹਦਾ ਓਕੇ ਆ, ਬਰੀਡ ਚ ਬੁੱਚ ਬਹੁਤ ਚੰਗੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟਾ ਛੋਟਾ ਕੰਨ ਆ, ਵੱਛੀ ਬਰੀਡ ਦੇ ਵਿੱਚ ਆ, ਥੋੜ੍ਹੀ ਸਾਂਭਣ ਵਾਲੀ ਆ, ਸਾਂਭ ਕੇ ਚੰਗਾ ਦੁੱਧ ਪਾ ਦੂਗੀ। ਦੇਖ ਸਕਦੇ ਹੋ ਤੁਸੀਂ, ਪਤਲੇ ਅੰਗਾਂ ਦੀ ਆ, ਕਰੈਕਟਰ ਬਹੁਤ ਚੰਗੇ ਵੱਛੀ ਦੇ ਆ। ਮਗਰ ਵੱਛੀ ਆ, ਤੁਸੀਂ ਦੇਖ ਸਕਦੇ ਹੋ ਮਗਰ ਇਹਦੇ ਵੱਛੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।